ਰਾਈ ਵੇ ਰਾਈ ਵੇ, ਮੈਂ ਲਗਰ ਤੂਤ ਦੀ ਲੜ ਮਧਰੇ ਦੇ ਲਾਈ ਮੈਂ ਲਗਰ ਤੂਤ ਦੀ ਲੜ ਮਧਰੇ ਦੇ ਲਾਈ ਵੇ, ਮੈਂ ਲਗਰ ਤੂਤ ਦੀ ਲੜ ਮਧਰੇ ਦੇ ਲਾਈ ਵੇ, ਮੈਂ ਲਗਰ ਤੂਤ ਦੀ।
ਵੇ, ਰਾਈ ਵੇ ਰਾਈ ਵੇ ਰਾਈ ਵੇ, ਅਸੀਂ ਢਾਈ ਵੇ ਟੋਟਰੂ
ਟਾਈਆਂ ਨੇ ਰੌਣਕ ਲਾਈ ਵੇ, ਅਸੀਂ ਢਾਈ ਵੇ ਟੋਟਰੂ ਟਾਈਆਂ ਨੇ ਰੌਣਕ ਲਾਈ ਵੇ, ਅਸੀਂ ਢਾਈ ਵੇ ਟੋਟਰੂ ਨੇ ਰੌਣਕ ਲਾਈ ਵੇ, ਅਸੀਂ ਢਾਈ ਵੇ ਟੋਟਰੂ।
ਟਾਈਆਂ
ਰਾੜੀ ਕੇ ਰਾੜੀ ਕੇ ਰਾੜੀ ਕੇ ਵੇ, ਤੇਰੀ ਮਾਂ ਤੇ ਬਾਣੀਆਂ ਲੜ ਪਏ ਵੇ, ਤੇਰੀ ਮਾਂ ਤੇ ਲੜ ਪਏ ਵੇ, ਤੇਰੀ ਮਾਂ ਨੂੰ ਸਿਪਾਹੀ ਲੈ ਗਏ ਫੜ ਕੇ ਵੇ, ਤੇਰੀ ਮਾਂ ਸਿਪਾਹੀ ਲੈ ਗਏ ਫੜ ਕੇ ਵੇ, ਤੇਰੀ ਮਾਂ ਨੂੰ ਤਰਸੇ ਵੇ, ਤੇਰੀ ਮਾਂ ਘੱਗਰੀ ਨੂੰ ਤਰਸੇ ਵੇ,
ਬਾਣੀਆਂ ਨੂੰ ਤੇਰੇ ਤੇਰੀ ਮਾਂ ਤੇ ਰੰਗੀਨ ਡੰਡਾ
ਖੜ ਕੇ ਵੇ, ਤੇਰੀ ਮਾਂ ਤੇ ਰੰਗੀਨ ਡੰਡਾ ਖੜ ਕੇ ਵੇ, ਤੇਰੀ ਮਾਂ ਤੇ ਰੰਗੀਨ ਡੰਡਾ ਖੜ ਕੇ ਵੇ।
ਬਾਹਰੋਂ ਆਉਂਦਾ ਦੁੱਧ ਲਾ ਲੈਂਦਾ ਬਾਹਰੋਂ।